ਸਾਡੇ ਵਿੱਚੋਂ ਸਬਰ ਵੀ ਮੁੱਕ ਗਿਆ, ਸਾਡੇ ਵਿੱਚੋਂ ਸ਼ੁਕਰ ਵੀ ਮੁੱਕ ਗਿਆ। ਤੁਸੀਂ ਕਿਸੇ ਵਿਆਹ ਦੇ ਵਿੱਚ ਜਾ ਕੇ ਦੇਖੋ ਬਾਈ, ਤੁਸੀਂ ਕਿਸੇ ਦੇ ਮਰਨੇ ਦੇ ਭੋਗ ਤੇ ਜਾ ਕੇ ਦੇਖੋ, ਕਿਸੇ ਦੇ ਜਨਮ, ਲੋਕ ਆਪਦੀ ਪਲੇਟ ਨੂੰ ਐਵੇਂ ਪਹਾੜ ਬਣਾ ਲੈਂਦੇ ਵੀ ਜਿਵੇਂ ਜ਼ਿੰਦਗੀ ਦੇ ਆਖਰੀ ਚੌਲ ਹੁੰਦੇ ਇਹ। ਇਹ ਜ਼ਿੰਦਗੀ ਦੇ ਆਖਰੀ ਲੈਗ ਪੀਸ ਆ, ਇਹ ਮਰਨ ਤੋਂ ਪਹਿਲਾਂ ਪਹਿਲਾਂ ਆਖਰੀ ਚੀਜ਼ ਖਾ ਲਈਏ ਆਪਾਂ। ਨਹੀਂ ਮਰਦੇ ਏਦਾਂ, ਕੁਛ ਨਹੀਂ ਹੁੰਦਾ ਗਾ। ਮੈਂ ਇੱਕ ਵਾਰੀ ਇੱਕ ਵਿਆਹ ਦੇ ਵਿੱਚ ਗਿਆ ਬਾਈ। ਚਲੋ ਜੇ ਤੁਹਾਨੂੰ ਚਿਕਨ ਖਾਣੇ, ਚਿਕਨ ਖਾ ਲਓ, ਜੋ ਖਾਣਾ ਤੁਸੀਂ ਖਾ ਲਓ, ਕਿਉਂਕਿ ਸਾਡੀ ਤਾਂ ਕਈ ਵਾਰੀ ਮੱਤ ਹੀ ਇਹ ਹੁੰਦੀ ਵੀ ਭਾਈ ਪੈਸੇ ਪੂਰੇ ਕਰਨ ਚੱਲੇ ਜਿੰਨੇ ਦਾ ਸ਼ਗਨ ਪਾਉਣਾ। ਉਹਨੇ ਬਾਈ ਜੀ ਕੀ ਕੀਤਾ, ਉਹਨੇ ਪੰਜ ਸੱਤ ਲੈਗ ਪੀਸ ਆ ਨਾ ਜਿਹੜੇ, ਉਹ ਨਿੱਕੀ ਜਿਹੀ ਪਲੇਟ 'ਚ ਰੱਖ ਲਏ ਤੇ ਉਹ ਮਾੜਾ ਜਿਹਾ ਦੰਦੀ ਜਿਹੀ ਵੱਢ ਕੇ ਤੇ ਸੁੱਟ ਦਿਆ ਕਰੇ ਉਹਨੂੰ, ਅਗਲਾ ਚੱਕ ਲਵੇ। ਮੈਂ ਕਿਹਾ ਜੀ, ਮੈਨੂੰ ਥੋੜ੍ਹਾ ਜਿਹਾ ਹਰਖ ਵੀ ਆਇਆ ਉਹਦੇ ਤੇ। ਮੈਂ ਮਨ ਦੇ ਵਿੱਚ ਸੋਚਿਆ ਵੀ ਇਹ ਲੋਕ ਆ ਜਿਹੜੇ ਅੱਜ ਇਹਨੂੰ ਇੰਨਾ ਵੇਸਟ ਕਰ ਰਹੇ ਆ, ਤੇ ਇਹਨਾਂ ਨੇ ਅੱਧਾ ਕਿਲੋ ਚਿਕਨ ਬਣਾਉਂਦੇ ਹੁੰਦੇ ਆ ਇਹ ਦੀਵਾਲੀ ਵਾਲੇ ਦਿਨ ਇਹੋ ਜਿਹੇ ਬੰਦੇ, ਤੇ ਬਾਅਦ ਦੇ ਵਿੱਚ 10 ਜਣੇ ਉਹਨੂੰ ਖਾਂਦੇ ਹੁੰਦੇ ਤੇ ਪਾਣੀ ਪਾ ਪਾ ਉਹਦੀ ਤਰੀ ਵਧਾਈ ਜਾਂਦੇ ਹੁੰਦੇ। ਤੇ ਇੱਥੇ ਦੇਖੋ ਕੁੜੀ ਦੇ ਬਾਪ ਦਾ ਕਿਵੇਂ ਬੁਰਾ ਹਾਲ ਕਰੀ ਜਾਂਦਾ। ਉਹ ਕੁੜੀ ਦਾ ਬਾਪ ਜਿਹਨੇ ਇਹਨਾਂ ਸਾਰਿਆਂ ਨੂੰ ਰਜਾਉਣ ਦਾ ਅੱਜ ਠੇਕਾ ਲਿਆ, ਇਹ ਕਿਵੇਂ ਫੂਡ ਵੇਸਟ ਕਰਦਾ, ਇਹ ਨਹੀਂ ਸੋਚਦਾ ਵੀ ਭਾਈ ਉਹਦੇ ਗਲ 'ਚ ਅੰਗੂਠਾ ਦੇਈ ਜਾਂਦੇ ਅਸੀਂ। ਵੀ ਥੋੜ੍ਹਾ ਜਿਹਾ ਸਬਰ ਹੋਣਾ ਚਾਹੀਦਾ ਵੀ ਯਾਰ ਮਰ ਥੋੜ੍ਹੀ ਚੱਲੇ ਆ, ਜੇਕਰ ਤਰੀਕੇ ਨਾਲ ਤਹਿਜ਼ੀਬ ਨਾਲ ਖਾ ਲਾਂਗੇ।